ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਉਮੀਦ ਕਰਦੀ ਹਾਂ ਤੁਸੀਂ ਠੀਕ ਹੋਵੋਗੇ, ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਆਪਾਂ ਮੌਨਧਾਰੀ ਇਕਾਂਗੀ ਬਾਰੇ ਗੱਲ ਕਰਾਂਗੇ, ਜੋ ਕਿ ਈਸ਼ਵਰ ਚੰਦਰ ਨੰਦਾ ਦੁਆਰਾ ਲਿਖੀ ਗਈ ਹੈ। ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਪਾਤਰਾਂ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਸਭ ਤੋਂ ਪਹਿਲੀ ਪਾਤਰ ਹੈ ਰਾਮ ਪਿਆਰੀ, ਜੋ ਕਿ ਇੱਕ ਅੱਧਖੜ ਉਮਰ ਦੀ ਤੀਵੀਂ ਹੈ, ਤੇ ਦੂਸਰਾ ਪਾਤਰ ਇਹਦੇ ਵਿੱਚ ਹਰੀ ਚੰਦ, ਜੋ ਰਾਮ ਪਿਆਰੀ ਦਾ ਘਰ ਵਾਲਾ ਹੈ ਤੇ ਉਹਦੀ ਸਿਹਤ ਹਮੇਸ਼ਾ ਖਰਾਬ ਰਹਿੰਦੀ ਹੈ, ਤੇ ਤੀਸਰਾ ਪਾਤਰ ਹੈ ਮਦਨ ਲਾਲ, ਜੋ ਕਿ ਰਾਮ ਪਿਆਰੀ ਦਾ ਭਣੇਵਾਂ ਹੈ। ਚੌਥਾ ਪਾਤਰ ਹੈ ਸਾਡੇ ਕੋਲ ਸਾਧੂ, ਜਿਸ ਦੀ ਉਮਰ 35 ਤੋਂ 40 ਸਾਲ ਹੈ। ਅਗਲਾ ਪਾਤਰ ਹੈ ਸਾਡੇ ਕੋਲੇ ਮੌਨਧਾਰੀ, ਜਿਸ ਦੀ ਉਮਰ ਲਗਭਗ 50 ਸਾਲ ਹੈ, ਜੋ ਪਹਿਲੇ ਸਾਧੂ ਮੌਨਧਾਰੀ ਦਾ ਚੋਟੀਦਾਰ ਹੈ। ਤੇ ਅੱਗੇ ਸਾਡੇ ਕੋਲ ਪਾਤਰ ਹੈ ਕਿਸ਼ੋਰ ਚੰਦਰ, ਜੋ ਕਿ ਹਰੀ ਚੰਦ ਦਾ ਲੜਕਾ ਹੈ, ਉਮਰ ਲਗਭਗ 30 ਸਾਲ ਹੈ, ਜੋ ਕਿ ਸਰਕਾਰੀ ਦਫ਼ਤਰ ਵਿੱਚ ਅਸਿਸਟੈਂਟ ਲੱਗਿਆ ਹੋਇਆ ਹੈ। ਜ਼ਮਾਨਾ ਅੱਜ ਕੱਲ੍ਹ ਦਾ ਹੈ ਤੇ ਜਿਹੜਾ ਸਥਾਨ ਹੈ ਕਿਸ਼ੋਰ ਚੰਦ ਦਾ ਸਰਕਾਰੀ ਕੁਆਟਰ ਹੈ, ਤੇ ਜਿਹੜਾ ਵਕਤ ਹੈ ਉਹ ਸ਼ਾਮ ਦੇ 5 ਵਜੇ ਹੋਏ ਹਨ। ਆਓ ਹੁਣ ਆਪਾਂ ਇਕਾਂਗੀ ਦੀ ਸ਼ੁਰੂਆਤ ਕਰਦੇ ਹਾਂ। ਇਕਾਂਗੀ ਦੀ ਸ਼ੁਰੂਆਤ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਹਰੀ ਚੰਦ, ਉਮਰ ਲਗਭਗ 60 ਸਾਲ, ਆਪਣੀ ਅੱਧਖੜ ਪਤਨੀ ਰਾਮ ਪਿਆਰੀ ਨਾਲ ਸਰਕਾਰੀ ਦਫ਼ਤਰ ਵਿੱਚ ਅਸਿਸਟੈਂਟ ਲੱਗੇ ਆਪਣੇ ਪੁੱਤਰ ਕਿਸ਼ੋਰ ਚੰਦ ਦੇ ਕੁਆਟਰ ਵਿੱਚ ਰਹਿੰਦਾ ਹੈ। ਰਾਮ ਪਿਆਰੀ ਬਰਾਂਡੇ ਵਿੱਚ ਸਬਜ਼ੀ ਚੀਰ ਰਹੀ ਹੈ ਤੇ ਹਰੀ ਚੰਦ ਹੱਥ ਵਿੱਚ ਦਵਾਈ ਦੀ ਸ਼ੀਸ਼ੀ ਫੜੀ ਅੰਦਰੋਂ ਬਾਹਰ ਆਉਂਦਾ ਹੈ। ਰਾਮ ਪਿਆਰੀ ਦੇ ਪੁੱਛਣ ਤੇ ਉਹ ਖਿਝਿਆ ਹੋਇਆ ਉਸ ਨੂੰ ਦੱਸਦਾ ਹੈ ਕਿ ਉਹ ਡਾਕਟਰ ਵੱਲ ਚੱਲਿਆ ਹੈ। ਉਸਦੇ ਜਾਣ ਮਗਰੋਂ ਇੱਕ ਕੁਲੀ ਉਹਨਾਂ ਦੇ ਕੁਆਟਰ ਦਾ ਨੰਬਰ ਪੁੱਛ ਕੇ ਸਿਰ ਉੱਤੋਂ ਇੱਕ ਟਰੰਕੀ ਉਤਾਰ ਕੇ ਬਰਾਂਡੇ ਵਿੱਚ ਰੱਖ ਕੇ ਚਲਾ ਜਾਂਦਾ ਹੈ। ਛੇਤੀ ਹੀ ਪਿੱਛੋਂ ਰਾਮ ਪਿਆਰੀ ਦੀ ਭੈਣ ਦਾ ਪੁੱਤਰ ਮਦਨ ਆ ਜਾਂਦਾ ਹੈ, ਜਿਸ ਦਾ ਹੁਲੀਆ ਜ਼ਰਾ ਵਿਗੜਿਆ ਹੋਇਆ ਹੈ। ਉਹਦਾ ਚਿਹਰਾ ਬੇਰੌਣਕਾ ਜਿਹਾ ਜਾਪਦਾ ਹੈ। ਉਹ ਟਰੰਕੀ ਚੁੱਕ ਕੇ ਅੰਦਰ ਲੈ ਜਾਂਦਾ ਹੈ ਤੇ ਉਹ ਰਾਮ ਪਿਆਰੀ ਨੂੰ ਦੱਸਦਾ ਹੈ ਕਿ ਉਸਨੂੰ ਘਰੋਂ ਨਿਕਲਿਆਂ 3-4 ਮਹੀਨੇ ਹੋ ਗਏ ਹਨ, ਉਸ ਪਿੱਛੇ ਪੁਲਿਸ ਲੱਗੀ ਹੋਈ ਹੈ ਤੇ ਉਹ ਥਾਂ-ਥਾਂ ਲੁਕਦਾ ਫਿਰਦਾ ਹੈ। ਰਾਮ ਪਿਆਰੀ ਦੱਸਦੀ ਹੈ ਕਿ ਇੱਥੇ ਪੁਲਿਸ ਨਹੀਂ ਆ ਸਕਦੀ, ਤੇ ਮਦਨ ਉਸਨੂੰ ਦੱਸਦਾ ਹੈ ਕਿ ਉਸਦੇ ਦਫ਼ਤਰ ਦੇ ਇੱਕ ਕਲਰਕ ਭੂਸ਼ਣ ਨੇ ਉਸਨੂੰ ਆਪਣੀਆਂ ਗੱਲਾਂ ਵਿੱਚ ਫੁਸਲਾ ਲਿਆ ਹੈ ਤੇ ਮੈਂ ਉਹਦੀਆਂ ਗੱਲਾਂ ਵਿੱਚ ਆ ਗਿਆ। ਉਸ ਨੇ ਉਸਨੂੰ ਗਬਨ ਵਿੱਚੋਂ ਅੱਧਾ ਰੁਪਇਆ ਦੇਣ ਦਾ ਇਕਰਾਰ ਕੀਤਾ ਸੀ ਤੇ ਉਸ ਸਮੇਂ ਲਾਲਚ ਵਿੱਚ ਉਸਦੀ ਅਕਲ 'ਤੇ ਪਰਦਾ ਪੈ ਗਿਆ। ਉਹ 48,000 ਲੈ ਕੇ ਉੱਡ ਗਿਆ। ਫਿਰ ਉਹ ਫੜਿਆ ਗਿਆ। ਉਸਨੇ ਪੁਲਿਸ ਨੂੰ ਕਹਿ ਦਿੱਤਾ ਕਿ ਰੁਪਈਆ ਮੇਰੇ ਯਾਨੀ ਕਿ ਮਦਨ ਕੋਲ ਹੈ। ਇਸ ਤਰ੍ਹਾਂ ਉਸਨੇ ਪੁਲਿਸ ਮੇਰੇ ਮਗਰ ਲਾ ਦਿੱਤੀ। ਹੁਣ ਉਸਨੂੰ ਡਰ ਹੈ ਪੁਲਿਸ ਉਸਨੂੰ ਕੁੱਟ-ਕੁੱਟ ਕੇ ਸਭ ਕੁਝ ਬਕਾ ਲਵੇਗੀ। ਰਾਮ ਪਿਆਰੀ ਉਸਨੂੰ ਹੌਸਲਾ ਦਿੰਦੀ ਹੈ।
ਐਨੇ ਨੂੰ ਹਰੀ ਚੰਦ ਬਾਹਰੋਂ ਆਉਂਦਾ ਹੈ ਤੇ ਕੁੰਡੀ ਲੱਗੀ ਦੇਖ ਕੇ ਜ਼ੋਰ-ਜ਼ੋਰ ਨਾਲ ਬੂਹਾ ਖੜਕਾਉਂਦਾ ਹੈ। ਰਾਮ ਪਿਆਰੀ ਡਰ ਜਾਂਦੀ ਹੈ ਕਿ ਸ਼ਾਇਦ ਪੁਲਿਸ ਆ ਗਈ, ਪਰੰਤੂ ਹਰੀ ਚੰਦ ਦੀ ਆਵਾਜ਼ ਦੇਖ ਕੇ ਉਹ ਦਰਵਾਜ਼ਾ ਖੋਲ੍ਹ ਦਿੰਦੀ ਹੈ। ਹਰੀ ਚੰਦ ਆ ਕੇ ਦੱਸਦਾ ਹੈ ਕਿ ਡਾਕਟਰ ਨੇ ਉਸਨੂੰ ਸਿਰ ਤੋਂ ਪੈਰਾਂ ਤੱਕ ਜ਼ੁਕਾਮ ਤੋਂ ਲੈ ਕੇ ਦਿਲ ਦੀ ਖਰਾਬੀ ਤੱਕ ਦੀਆਂ ਬਹੁਤ ਸਾਰੀਆਂ ਬਿਮਾਰੀਆਂ ਦੱਸੀਆਂ ਹਨ ਤੇ ਉਸਨੇ ਜਿਹੜੀ ਹੁਣ ਦਵਾਈ ਦਿੱਤੀ ਹੈ, ਜੇਕਰ ਇਸ ਨਾਲ ਆਰਾਮ ਨਾ ਆਇਆ ਤਾਂ ਉਸਨੇ ਬਹੁਤ ਸਾਰੇ ਟੈਸਟ ਦੱਸੇ ਹਨ। ਉਹ ਸਮਝਦਾ ਹੈ ਕਿ ਵੈਦਾਂ ਤੋਂ ਡਾਕਟਰਾਂ ਨੇ ਅੱਤ ਚੁੱਕੀ ਹੋਈ ਹੈ। ਇਸ ਪਿੱਛੋਂ ਰਾਮ ਪਿਆਰੀ ਹਰੀ ਚੰਦ ਨੂੰ ਦੱਸਦੀ ਹੈ ਕਿ ਉਸਦੀ ਭੈਣ ਗਿਆਨੋ ਦਾ ਪੁੱਤਰ ਮਦਨ ਲਾਲ ਆਇਆ ਹੈ, ਉਸਦੇ ਮਗਰ ਪੁਲਿਸ ਲੱਗੀ ਹੋਈ ਹੈ ਕਿਉਂਕਿ ਉਹ ਕਿਸੇ ਮੁਕੱਦਮੇ ਵਿੱਚ ਫਸ ਗਿਆ ਹੈ। ਇਹ ਸੁਣ ਕੇ ਹਰੀ ਚੰਦ ਉਸਨੂੰ ਗੁੱਸਾ ਹੁੰਦਾ ਹੋਇਆ ਕਹਿੰਦਾ ਹੈ ਕਿ ਉਹ ਉਸਨੂੰ ਘਰ ਵਾੜ ਕੇ ਅਕਲ ਦੀ ਗੱਲ ਨਹੀਂ ਕੀਤੀ, ਕਿਉਂਕਿ ਇਸ ਤਰ੍ਹਾਂ ਉਹ ਵੀ ਫਸ ਜਾਣਗੇ। ਰਾਮ ਪਿਆਰੀ ਕਹਿੰਦੀ ਹੈ ਕਿ ਉਹ ਰਾਤ ਇੱਥੇ ਅਟਕੇਗਾ ਤੇ ਸਵੇਰੇ ਉਹ ਉਸਨੂੰ ਘਰੋਂ ਤੋਰ ਦੇਣਗੇ। ਦੋਵੇਂ ਫੈਸਲਾ ਕਰਦੇ ਹਨ ਤੇ ਉਹ ਇਹ ਗੱਲ ਆਪਣੇ ਪੁੱਤਰ ਕਿਸ਼ੋਰ ਨੂੰ ਨਹੀਂ ਦੱਸਣਗੇ। ਐਨੇ ਨੂੰ ਬਾਹਰ ਇੱਕ ਸਾਧੂ ਗਾਉਂਦਾ ਦਿਖਾਈ ਦਿੰਦਾ ਹੈ। ਰਾਮ ਪਿਆਰੀ ਦੇਖਦੀ ਹੈ, ਹੱਟੇ-ਕੱਟੇ ਸਾਧੂ ਦੇ ਨਾਲ ਇੱਕ ਸੁਕੜਾ ਜਿਹਾ ਮੌਨਧਾਰੀ ਵੀ ਹੈ। ਰਾਮ ਪਿਆਰੀ ਦੋਹਾਂ ਨੂੰ ਅੰਦਰ ਆਉਣ ਲਈ ਕਹਿੰਦੀ ਹੈ ਤੇ ਉਹਨਾਂ ਨੂੰ ਬੈਠਣ ਲਈ ਮੰਜੀ ਡਾਹੁੰਦੀ ਹੈ, ਪਰ ਸਾਧੂ ਕਹਿੰਦਾ ਹੈ ਕਿ ਉਸ ਦੇ ਨਾਲ ਦੇ ਮਹਾਤਮ ਨੇ ਮੌਨ ਵਰਤ ਰੱਖਿਆ ਹੈ ਅਤੇ ਉਸ ਦੀ ਪ੍ਰਤਿੱਗਿਆ ਹੈ ਕਿ ਉਹ ਧਰਤੀ ਉੱਪਰ ਹੀ ਬੈਠੇਗਾ। ਦੋਵੇਂ ਭੁੰਜੇ ਬੈਠ ਜਾਂਦੇ ਹਨ। ਰਾਮ ਪਿਆਰੀ ਦੋਹਾਂ ਨੂੰ ਭੋਜਨ ਛਕ ਕੇ ਜਾਣ ਲਈ ਕਹਿੰਦੀ ਹੈ, ਪਰ ਸਾਧੂ ਕਹਿੰਦਾ ਹੈ ਕਿ ਉਹ ਭੋਜਨ ਕਰ ਚੁੱਕੇ ਹਨ। ਰਾਮ ਪਿਆਰੀ ਉਹਨਾਂ ਦੇ ਖਾਣ ਲਈ ਫਲ ਅੱਗੇ ਰੱਖਦੀ ਹੈ ਤੇ ਸਾਧੂ ਇੱਕ ਕੇਲਾ ਖਾਂਦਾ ਹੋਇਆ ਕਹਿੰਦਾ ਹੈ, ਮਹਾਤਮਾ ਨੇ ਅੰਤਰ ਦ੍ਰਿਸ਼ਟੀ ਨਾਲ ਦੇਖਿਆ ਹੈ ਕਿ ਉਹਨਾਂ ਦੇ ਘਰ ਵਿੱਚ ਕਲੇਸ਼ ਹੈ ਤੇ ਉਹ ਉਹਨਾਂ ਦਾ ਕਲੇਸ਼ ਨਿਵਾਰਨ ਲਈ ਹੀ ਆਏ ਹਨ। ਰਾਮ ਪਿਆਰੀ ਆਪਣੇ ਪਤੀ ਦੇ ਸਰੀਰ ਦੇ ਡਿੱਗਣ ਦੀ ਗੱਲ ਕਰਦੀ ਹੈ। ਸਾਧੂ ਕਹਿੰਦਾ ਹੈ ਕਿ ਮਹਾਤਮਾ ਜੀ 10ਵੇਂ ਦਿਨ ਵਰਤ ਖੋਲ੍ਹਣਗੇ, ਉਸ ਸਮੇਂ ਉਹ ਜਿਸ ਕਾਰਜ ਦਾ ਧਿਆਨ ਕਰਨਗੇ ਉਹੀ ਸਿੱਧ ਹੋਵੇਗਾ। ਐਨੇ ਨੂੰ ਹਰੀ ਚੰਦ ਖੰਘਦਾ ਹੋਇਆ ਆਉਂਦਾ ਹੈ। ਸਾਧੂ ਉਸਨੂੰ ਭਗਤ ਕਹਿ ਕੇ ਸੰਬੋਧਨ ਕਰਦਾ ਹੈ ਤੇ ਸਾਧੂ ਹਰੀ ਚੰਦ ਨੂੰ ਕਹਿੰਦਾ ਹੈ ਕਿ ਉਸਦਾ ਮਸਤਕ ਦੱਸਦਾ ਹੈ ਉਹ ਪ੍ਰੇਮੀ ਸੱਜਣ ਹੈ। ਇਹ ਗੱਲ ਸੁਣ ਕੇ ਹਰੀ ਚੰਦ ਇਸ ਗੱਲ ਨਾਲ ਸਹਿਮਤ ਨਹੀਂ ਹੁੰਦਾ।
ਉਹ ਦੱਸਦਾ ਹੈ ਕਿ ਉਸਦੇ ਸਰੀਰ ਦੀ ਚੂਲ-ਚੂਲ ਢਿੱਲੀ ਹੋ ਗਈ ਹੈ, ਜਿਸ ਕਰਕੇ ਉਹ ਬਹੁਤ ਸਾਰੀਆਂ ਦਵਾਈਆਂ ਖਾਂਦਾ ਹੈ। ਸਾਧੂ ਮੌਨਧਾਰੀ ਵੱਲ ਇਸ਼ਾਰਾ ਕਰਕੇ ਦੱਸਦਾ ਹੈ ਕਿ ਉਹ ਉਸਨੂੰ ਇੱਕ ਔਸ਼ਧੀ ਦੇਵੇਗਾ, ਜਿਸ ਨਾਲ ਉਸ ਦੀਆਂ ਬਿਮਾਰੀਆਂ ਠੀਕ ਹੋ ਜਾਣਗੀਆਂ ਤੇ ਉਸ ਨੇ ਉਸਨੂੰ ਦੱਸਿਆ ਕਿ ਔਸ਼ਧੀ ਕੇਵਲ ਚਾਵਲ ਮਾਤਰ ਖਾਣੀ ਹੈ, ਇਸ ਨਾਲ ਸਰੀਰ ਕੁੰਦਨ ਬਣ ਜਾਵੇਗਾ। ਸਾਧੂ ਉਸਨੂੰ ਸਭ ਔਸ਼ਧੀਆਂ ਤੋਂ ਉੱਤਮ ਔਸ਼ਧੀ ਦੱਸਦਾ ਹੈ, ਦਾਨ। ਇਹ ਰੋਗਾਂ ਦਾ ਦਾਰੂ ਹੈ, ਇਸ ਕਰਕੇ ਉਹ ਦਾਨ ਕਰੇ। ਹਰੀ ਚੰਦ ਸਾਧੂ ਨੂੰ ਪੁੱਛਦਾ ਹੈ ਕਿ ਗਰੀਬ ਆਪਣਾ ਪੇਟ ਪਾਲੇ, ਡਾਕਟਰਾਂ ਨੂੰ ਪੂਜੇ ਜਾਂ ਦਾਨ ਕਰੇ। ਐਨੇ ਨੂੰ ਬਾਹਰੋਂ ਕਿਸ਼ੋਰ ਆ ਜਾਂਦਾ ਹੈ। ਸਾਧੂਆਂ ਨੂੰ ਦੇਖ ਕੇ ਉਸਨੂੰ ਗੁੱਸਾ ਚੜ੍ਹ ਜਾਂਦਾ ਹੈ। ਸਾਧੂ ਉਸਨੂੰ ਅਸ਼ੀਰਵਾਦ ਦਿੰਦਾ ਹੋਇਆ ਭਗਵਾਨ ਦੱਸਦਾ ਹੈ, ਪਰ ਕਿਸ਼ੋਰ ਉਸਨੂੰ ਬਕ-ਬਕ ਬੰਦ ਕਰਨ ਲਈ ਕਹਿੰਦਾ ਹੈ। ਹਰੀ ਚੰਦ ਉਸਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕਰਦਾ, ਪਰੰਤੂ ਕਿਸ਼ੋਰ ਉਸਨੂੰ ਮੰਗਦੇ ਤੇ ਪਖੰਡੀ ਆਖਦਾ ਹੈ। ਸਾਧੂ ਉਸਨੂੰ ਬੜੀ ਨਰਮੀ ਨਾਲ ਸੋਚ ਵਿਚਾਰ ਕੇ ਬੋਲਣ ਲਈ ਕਹਿੰਦਾ ਹੈ। ਹਰੀ ਚੰਦ ਸਾਧੂ ਨੂੰ ਕਹਿੰਦਾ ਹੈ ਕਿ ਉਹ ਉਸਦੇ ਸ਼ਬਦਾਂ ਦਾ ਬੁਰਾ ਨਾ ਮਨਾਵੇ, ਪਰੰਤੂ ਕਿਸ਼ੋਰ ਉਹਨਾਂ ਨੂੰ ਘਰੋਂ ਬਾਹਰ ਨਿਕਲ ਜਾਣ ਲਈ ਕਹਿੰਦਾ ਹੈ। ਸਾਧੂ ਉੱਠਣ ਲੱਗਦਾ ਹੈ ਤੇ ਨਾਲ ਹੀ ਮੌਨਧਾਰੀ ਨੂੰ ਵੀ ਉੱਠਣ ਦਾ ਇਸ਼ਾਰਾ ਕਰਦਾ ਹੈ, ਪਰੰਤੂ ਹਰੀ ਚੰਦ ਕਹਿੰਦਾ ਹੈ ਕਿ ਉਹ ਭੋਜਨ ਕੀਤੇ ਬਿਨਾਂ ਨਹੀਂ ਜਾਣਗੇ। ਰਾਮ ਪਿਆਰੀ ਵੀ ਆ ਕੇ ਸਾਧੂਆਂ ਦੀ ਮਿੰਨਤ ਕਰਦੀ ਹੈ ਤੇ ਕਹਿੰਦੀ ਹੈ ਕਿ ਉਹ ਉਹਨਾਂ ਨੂੰ ਰੋਟੀ ਖਾਧੇ ਬਿਨਾਂ ਨਹੀਂ ਜਾਣ ਦੇਵੇਗੀ। ਸਾਧੂ ਉਸ ਦੀ ਬੇਨਤੀ ਮੰਨ ਲੈਂਦਾ ਹੈ। ਹਰੀ ਚੰਦ ਉਹਨਾਂ ਤੋਂ ਆਪਣੇ ਲਈ ਔਸ਼ਧੀ ਦੀ ਮੰਗ ਕਰਦਾ ਹੈ। ਸਾਧੂ ਕਹਿੰਦਾ ਹੈ ਕਿ ਉਹ ਔਸ਼ਧੀ ਜ਼ਰੂਰ ਦੇਣਗੇ, ਪਰੰਤੂ ਉਹ ਮਹਾਤਮਾ ਦੇ ਯੱਗ ਵਿੱਚ 11 ਰੁਪਏ ਜ਼ਰੂਰ ਪਾ ਦੇਣ। ਇਹ ਸੁਣ ਕੇ ਕਿਸ਼ੋਰ ਨੂੰ ਗੁੱਸਾ ਚੜ੍ਹਿਆ। ਸਾਧੂ ਹਰੀ ਚੰਦ ਨੂੰ ਦੱਸਦਾ ਹੈ ਕਿ ਮਹਾਤਮਾ ਜੀ ਕਹਿੰਦੇ ਹਨ ਕਿ ਇਸ ਘਰ ਵਿੱਚ ਕੋਈ ਵਿਅਕਤੀ ਬਹੁਤ ਦੁਖੀ ਹੈ। ਹਰੀ ਚੰਦ ਕਹਿੰਦਾ ਹੈ ਕਿ ਇਸ ਘਰ ਵਿੱਚ ਉਸ ਤੋਂ ਵੱਧ ਦੁਖੀ ਕੋਈ ਨਹੀਂ। ਮੌਨਧਾਰੀ ਇਸ਼ਾਰੇ ਨਾਲ ਕਹਿੰਦਾ ਹੈ ਕਿ ਨਹੀਂ, ਉਹ ਨਹੀਂ, ਸਗੋਂ ਉਸ ਤੋਂ ਇਲਾਵਾ ਕੋਈ ਹੋਰ ਜੀਵ ਵਧੇਰੇ ਦੁਖੀ ਹੈ। ਸਾਧੂ ਕਿਸ਼ੋਰ ਨੂੰ ਪੁੱਛਦਾ ਹੈ ਕਿ ਉਸ ਨੂੰ ਕੋਈ ਕਲੇਸ਼ ਹੈ? ਕਿਸ਼ੋਰ ਕਹਿੰਦਾ ਉਸ ਨੂੰ ਕੋਈ ਕਲੇਸ਼ ਨਹੀਂ, ਉਹ ਉੱਥੋਂ ਝਟਪਟ ਚੱਲਦੇ ਬਣਨ। ਰਾਮ ਪਿਆਰੀ ਮਦਨ ਨੂੰ ਆਵਾਜ਼ ਮਾਰਦੀ ਹੈ ਕਿ ਉਹ ਵੀ ਆ ਕੇ ਸੰਤਾਂ ਦੇ ਦਰਸ਼ਨ ਕਰ ਲਵੇ, ਉਹ ਉਸ ਦਾ ਦੁੱਖ ਦੂਰ ਕਰਨਗੇ। ਸਾਧੂਆਂ ਦੀਆਂ ਗੱਲਾਂ ਤੋਂ ਪ੍ਰਭਾਵਿਤ ਹੋ ਕੇ ਮਦਨ ਅੰਦਰੋਂ ਨਿਕਲਦਾ ਹੈ। ਸਾਧੂ ਉਸ ਨੂੰ ਪੁੱਛਦਾ ਹੈ ਕਿ ਉਹ ਦੁਖੀ ਹੈ? ਮਦਨ ਦੱਸਦਾ ਹੈ, ਅੱਜ ਕੱਲ੍ਹ ਉਹ ਦੌਰੇ ਉੱਤੇ ਹੈ, ਦੌਰੇ ਵਿੱਚ ਸੁੱਖ ਨਹੀਂ ਮਿਲਦਾ। ਸਾਧੂ ਕਹਿੰਦਾ, ਕਲਯੁੱਗ ਵਿੱਚ ਸਭ ਦੁਖੀ ਹਨ। ਰਾਮ ਪਿਆਰੀ ਸਾਧੂਆਂ ਨੂੰ ਮਦਨ ਦਾ ਕਸ਼ਟ ਨਿਵਾਰਨ ਲਈ ਕਹਿੰਦੀ ਹੈ। ਸਾਧੂ ਉਸਦਾ ਹੱਥ ਵੇਖਦਾ ਹੈ ਤੇ ਉਸਦੇ ਪੁੱਛਣ ਤੇ ਮਦਨ ਦੱਸਦਾ ਹੈ ਕਿ ਉਸਦੀ ਉਮਰ 32 ਸਾਲ ਹੈ। ਸਾਧੂ ਕਹਿੰਦਾ ਹੈ, 32ਵੇਂ ਵਰਸ਼ ਵਿੱਚ ਉਸਦੇ ਸਿਰ ਉੱਤੇ ਸੱਟ ਲੱਗਣੀ ਚਾਹੀਦੀ ਹੈ। ਮਦਨ ਦੱਸਦਾ ਹੈ ਕਿ ਉਹ ਪੌੜੀਆਂ ਵਿੱਚੋਂ ਡਿੱਗ ਪਿਆ ਸੀ, ਉਸਦੇ ਮੱਥੇ ਉੱਤੇ ਸੱਟ ਲੱਗ ਗਈ। ਸਾਧੂ ਕਹਿੰਦਾ ਕਿ ਜਲਦੀ ਉਸਦਾ ਦੌਰਾ ਤੇ ਕਸ਼ਟ ਦੋਵੇਂ ਖਤਮ ਹੋ ਜਾਣਗੇ। ਰਾਮ ਪਿਆਰੀ ਮਹਾਤਮਾ ਨੂੰ ਕਰਨੀ ਵਾਲਾ ਸਮਝਦੀ ਹੈ ਤੇ ਉਹ ਮਦਨ ਨੂੰ ਕਹਿੰਦੀ ਹੈ ਕਿ ਉਹ ਉਹਨਾਂ ਨੂੰ ਨਮਸਕਾਰ ਕਰੇ।
ਕਿਸ਼ੋਰ ਸਾਧੂਆਂ ਨੂੰ ਪਖੰਡੀ ਸਿੱਧ ਕਰਨ 'ਤੇ ਤੁਲਿਆ ਹੋਇਆ ਅੰਦਰੋਂ ਅਖ਼ਬਾਰ ਲਿਆਉਂਦਾ ਹੈ, ਜਿਸ ਵਿੱਚ ਦੋ ਹਵਾਲਾਤੀ ਦੇ ਫਰਾਰ ਹੋਣ ਦੀ ਖ਼ਬਰ ਛਪੀ ਹੈ। ਉਹਨਾਂ ਵਿੱਚੋਂ ਇੱਕ ਦੀ ਸ਼ਕਲ ਉਸ ਚੁੱਟਮੁੱਟ ਸਾਧੂ ਨਾਲ ਮਿਲਦੀ ਜਾਪਦੀ ਹੈ। ਹਰੀ ਚੰਦ ਕਹਿੰਦਾ, ਉਸ ਦਾ ਦਿਮਾਗ ਟਿਕਾਣੇ ਨਹੀਂ। ਸਾਧੂ ਉਸ ਦੀ ਬਿਰਤੀ ਨੂੰ ਚੰਚਲ ਦੱਸਦਾ ਹੈ। ਕਿਸ਼ੋਰ ਸਾਧੂ ਨੂੰ ਕਹਿੰਦਾ ਹੈ ਕਿ ਉੱਠ ਕੇ ਆਪਣਾ ਖੱਬਾ ਗੋਡਾ ਦਿਖਾਵੇ, ਜਿਸ ਉੱਪਰ ਫੋੜੇ ਦੇ ਨਿਸ਼ਾਨ ਤੋਂ ਸਿੱਧ ਹੋਵੇਗਾ ਕਿ ਉਹ ਇੱਕ ਫਰਾਰ ਹਵਾਲਾਤੀ ਹੈ। ਸਾਧੂ ਉਸ ਨੂੰ ਦੱਸਦਾ ਹੈ ਕਿ ਉਹ ਸੰਤਾਂ ਦਾ ਅਪਮਾਨ ਕਰ ਰਿਹਾ ਹੈ, ਜੋ ਕਿ ਠੀਕ ਨਹੀਂ ਹੈ। ਸਾਧੂ ਉਸ ਨੂੰ ਪਾਪੀ ਤੇ ਦੁਸ਼ਟ ਕਹਿੰਦਾ ਹੈ, ਪਰੰਤੂ ਕਿਸ਼ੋਰ ਉਸ ਦੀ ਪਰਵਾਹ ਨਹੀਂ ਕਰਦਾ। ਉਹ ਕਹਿੰਦਾ ਹੈ ਕਿ ਉਹ ਪੁਲਿਸ ਨੂੰ ਬੁਲਾ ਲਵੇਗਾ। ਜਦੋਂ ਪੁਲਿਸ ਨੂੰ ਬੁਲਾਉਣ ਦੀ ਗੱਲ ਕਰਦਾ ਹੈ ਤਾਂ ਮਦਨ ਘਬਰਾ ਜਾਂਦਾ। ਕਿਸ਼ੋਰ ਹਰੀ ਚੰਦ ਦੇ ਵਿਰੋਧ ਦੇ ਬਾਵਜੂਦ ਪੁਲਿਸ ਨੂੰ ਸੱਦਣ ਲਈ ਬਾਹਰ ਨੂੰ ਦੌੜ ਜਾਂਦਾ। ਇਸ ਦੇ ਨਾਲ ਹੀ ਮਦਨ ਵੀ ਦੌੜਨ ਲੱਗਦਾ, ਪਰੰਤੂ ਸਾਧੂ ਉਸ ਨੂੰ ਜ਼ੋਰ ਨਾਲ ਫੜ ਲੈਂਦਾ ਹੈ ਤੇ ਉਸ ਦੀ ਪੱਟੀ ਖੋਲ੍ਹ ਕੇ ਦਾਗ ਨੂੰ ਦੇਖਦਾ ਹੋਇਆ ਕਹਿੰਦਾ ਹੈ ਕਿ ਉਹ ਹੁਣ ਜਾਂਦਾ ਕਿੱਥੇ ਹੈ? ਉਹ ਮੌਨਧਾਰੀ ਨੂੰ, ਜੋ ਅਸਲ ਵਿੱਚ ਪੁਲਿਸ ਇੰਸਪੈਕਟਰ ਹੈ, ਨੂੰ ਕਹਿੰਦਾ ਹੈ ਕਿ ਇਹ ਉਸਦੇ ਮੱਥੇ ਉੱਤੇ ਸ਼ਨਾਖ਼ਤੀ ਦਾਗ ਹੈ। ਮਦਨ ਨੱਠਣ ਦੀ ਕੋਸ਼ਿਸ਼ ਕਰਦਾ ਹੈ, ਪਰੰਤੂ ਮੌਨਧਾਰੀ ਫੁਰਤੀ ਨਾਲ ਰਿਵਾਲਵਰ ਤਾਣ ਕੇ ਉਸ ਨੂੰ ਹਿੱਲਣ ਤੋਂ ਰੋਕਦਾ ਹੈ। ਆਪਣੀ ਨਕਲੀ ਦਾੜ੍ਹੀ ਲਾਹ ਕੇ ਕਹਿੰਦਾ ਹੈ, ਉਹ ਹੈ ਇੰਸਪੈਕਟਰ ਦੀਪ ਚੰਦ। ਮਦਨ ਘਬਰਾਇਆ ਹੋਇਆ ਕਹਿੰਦਾ ਹੈ ਕਿ ਉਹ ਮਾਰਿਆ ਗਿਆ ਹੈ। ਤਾਂ ਬੱਚਿਓ, ਇਹ ਸੀ ਤੁਹਾਡੀ ਇਕਾਂਗੀ ਮੌਨਧਾਰੀ। ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗੀ ਹੋਏਗੀ। ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਤੇ ਸਾਡਾ ਟੈਲੀਗ੍ਰਾਮ ਚੈਨਲ ਜ਼ਰੂਰ ਜੁਆਇਨ ਕਰਿਓ।